ਸਾਸਤਰੀ ਕਾਇਤਵ ਨੂੰ ਸਾਰਿਆਂ ਨੂੰ ਮੈਂ ਤੁਹਾਡੀ ਆਪਣੀ ਅਮਰਗਿੱਤ ਘਰ ਜੋਸ਼ੀ ਜੋਸ਼ੀ ਜਨਰਲ ਹਾਂ ਤੇ ਅਸੀਂ ਬਿੱਗੀ ਰਣਜੀਤ ਕੋ ਅਨੰਦਪੁਰੇ ਤੋਂ ਸਹਾਇਤਾ ਕਰਦੇ ਆਂ ਉਮੀਦ ਆ ਤੁਸੀਂ ਸਾਰੇ ਪਰਮਾਤਮਾ ਦੀ ਕਿਰਪਾ ਨਾਲ ਰਾਜੀ ਖੁਸ਼ ਹੋਵੋਗੇ ਅਸੀਂ ਵੀ ਸਾਰਾ ਰਾਜੀ ਖੁਸ਼ ਹਾਂ ਤੁਹਾਡੀ ਰਾਜੀ ਖੁਸ਼ੀ ਦੇ ਅਸੀਂ ਹਮੇਸ਼ਾ ਕਾਮਨਾ ਕਰਦੇ ਆਂ ਤਾਂ ਹੀ ਤਾਂ ਤੁਹਾਨੂੰ ਗੀਤ ਤੇ ਫਿਰ ਸਿਤੋਂ ਦੀ ਨਕਤ ਨੂੰ ਆਪਾਂ ਅੱਜੋ ਫਿਰ ਆਪਾਂ ਅੱਜ ਫੁਨਮੈਂਟ ਹੋਰ ਕੇ ਬਹੁਤ ਹੀ ਵਿਆਪੀ ਲੋਕੀਂ ਤੇ ਆਪਣੇ ਸਭਿਆਚਾਰ ਦਾ ਇੱਕ ਹਿੱਸਾ ਜਿਹੜਾ ਤੇ ਉਹ ਹੀ ਤੁਹਾਨੂੰ ਸੁਣਾਉਣ ਲੱਗੇ ਆ ਤੇ ਲੈ ਮੰਨੋ ਇਸ ਗੀਤ ਦਾ ਮੰਨ ਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਜਿਵੇਂ ਵੀ ਕਿਸੇ ਦੇ ਕਰਜਾ ਸਿਰ ਤੇ ਹੈ ਨਾ ਲਈ ਪ੍ਰਮਾਤਮਾ ਕੋਈ ਟੋਟ ਕਹਾ ਦਿੰਦਾ ਹੁੰਦਾ ਕਦੇ 20 ਲੱਖ ਦਾ ਲੋਕਾਂ ਦਾ ਕਰਜਾ ਰਹਿ ਗਿਆ ਇਹ ਉਪਾਅ ਇਸ ਤੋਂ ਬਾਅਦ ਦੱਸੂ ਵੀ ਮੈਂ ਤੁਹਾਨੂੰ ਹੈ ਨਾ ਤੇ ਤੁਹਾਨੂੰ ਕਿਸੇ ਪੰਡਤ ਕੋਈ ਯਾਦ ਦੀ ਲੋੜ ਨਹੀਂ ਤੇ ਛੋਣੇ ਉਹ ਤੇ ਤੁਸੀਂ ਜੋੜ ਕਰਕੇ ਦੇਖਿਓ ਤੇ ਆ ਜੂ ਫਿਰ ਲਾਈ ਰੋਲ ਕਾ ਹਨ ਤੇ ਖੜੇ ਨਾਲ ਗੁੰਗਣਾਇਓ ਇਸੀ ਮਿੱਥੂ ਇਹ ਲੋਕ ਇੱਕ ਧੀ ਦੀ ਹੂ ਕਹਿੰਦੀ ਧੀ ਰਿਤ ਕਾ ਰਹੀ ਐ ਉਹ ਕੀ ਕਹਿੰਦੀ ਐ ਆਪਣੀ ਮਾਨ ਵਾਲੇ ਗੱਲਾਂ ਕਰਦੀ ਐ ਤੇ ਸੁਣੋ ਫਿਰ ਸੁਹਾਗਣ ਬਰਸੇ ਮੇ न कोई पैदी न कुड़ी पुर मां अमरड़ नी कोई पैदी न ਆਪੇ ਕਿੜੇ ਨੀ ਕੋਈ ਮੈਂ ਪਰਦੇਸਣ ਦੂਰ ਮਾਏ ਅਮਲੀਏ ਨੀ ਕੋਈ ਮੈਂ ਪਰਦੇਸਣ ਸੇ ਮੇਗ ਲਾ ਨਹੀਂ ਕੋਈ ਵਰਸੇ ਮੂਲੇ ਤਰੀ ਮਾਇ ਅਮੜੀਏ ਨਹੀਂ ਕੋਈ ਵਰਸੇ ਮੂਲੇ ਬੀਰ ਮੇਰੇ ਨੂੰ ਆਖਣਾ ਨਹੀਂ ਕੋਈ ਲਵੇ ਪੈਣਾ ਦੀ ਸਰਮਾਇ ਰਮੜੀ ਨਹੀਂ ਕੋਈ మేగిలాని ਕੋਈ ਬੋਲਣ ਤੋਂ ਤੇ ਮੋਰ ਮਾਈ ਅਮੜੀਏ ਨੀ ਕੋਈ ਬੋਲਣ ਤੋਂ ਤੇ ਆਪਣੀਆਂ ਮਾਂ ਬਾਪ ਜੀ ਨਹੀਂ ਕੋਈ ਹੋਰ ਨ ਲੈੰਦਾ ਸਾਰੇ ਮਾਏ ਅਮੜੀਏ ਨਹੀਂ ਕੋਈ ਹੋਰ ਨ ਲੈੰਦਾ ਸਾਰੇ ਓਏ ਆਵਨੇ ਮਾਰੀ ਸੇ ਮੇਗ ਲਾ ਨਹੀਂ ਕੋਈ ਬਗੇ ਪੂਰੇ ਦੀ ਪਾਲ ਮਾਇ ਅੰਬਰ ਦੀ ਨਹੀਂ ਕੋਈ ਬਗੇ ਲੋ ਜਿਦਾਂ ਨਹੀਂ ਕੋਈ ਆਬੋ ਨ ਦੇਵੇ ਆਉਣੇ ਮਾਇ ਅਮਰ ਦੀ ਨਹੀਂ ਕੋਈ ਪਾਬੋ ਨ ਦੇਵੇ ਆਉਣੇ ਨੀ ਰੁਖਾ ਦੀ ਛਾਈ ਓਏ ਤੇਰੇ ਬਿਨਾ ਮੇਰੇ ਬਾਬ ਲਬ ਕੋਈ ਮਿਲਣ ਵੀ ਆਉਂਦਾ ਨਹੀਂ ਓਏ ਉਣ ਨੀ ਸੇ ਮੇਰੀਏ ਨੀ ਤੂੰ ਪੁੱਤਰ ਨੂੰ ਸਮਝਾਈ ਦੇ ਰਾਣੀਏ ਨੀ ਤੂੰ ਪੁੱਤਰ ਨੂੰ ਸਮਝਾਈ ਦੇ ਪੇਕੇ ਦੇ ਦੇ ਪੋਚਾਈ ਓਏ ਸੋਣਨੀ ਨੂੰ ਹੈ ਮੇਰੀ ਇਹ ਨਹੀਂ ਤੈਨੂੰ ਕੀ ਕਣ ਦੇ ਮਾ ਪੋਚਾਈ ਓਏ ਨੂੰ ਹੈ ਨਹੀਂ ਤੈਨੂੰ ਕੀ पहुचियां आ पई लाइ मॻाई మే మే గలని ਕੋਈ ਘਟਾ ਚੜੀ ਕਰਨ ਕੋਰ ਮਾਇ ਅਮੜੀਏ ਨੀ ਕੋਈ ਘਟਾ ਚੜੀ ਕਰਨ ਕੋਰੀ ਓਏ ਪਿਆ比ਛ ਨਾ ਚੱਲਦਾ ਜੋਰ ਮਾਈ ਰਾਣੀ ਨਹੀਂ ਮੇਰਾ ਕੋਈ ਨਾ ਚੱਲਦਾ ਜੋਰੀ ਓਏ ਲਓ ਗੀਤ ਹੋਇਆ ਪੂਰਾ ਉਮੀਦ ਆ ਤੁਹਾਨੂੰ ਇਹ ਧੀ ਦੀ ਕਪਕਾਰ ਤੁਹਾਨੂੰ ਵਧੀਆ ਲੱਗੀ ਹੋਣੀ ਸੁਣੀ ਹੋਣੀ ਤੇ ਸਾਨੂੰ ਵੀ ਸਾਡੀ ਆਪਣੀਆਂ ਮਾਮਾ ਜਾਨ ਆ ਗਈਆਂ ਤੇ ਜਦੋਂ 10 ਮਹੀਨਾਵਾਂ ਦਾ ਜਦ ਤੱਕ ਓਹੜਾਂ ਨੂੰ ਲੈ ਕੇ ਹੀ ਜਾਂਦੇ ਹੁੰਦੇ ਸੀ ਨਾ ਤੇ ਮਾਮਾ ਨੇ ਫਿਰ ਭੇਜਣਾ ਹੈ ਭਰਾਵਾਂ ਨੂੰ ਹੈ ਪੀਆਂ ਚ ਬੜਾ ਜੀਜ ਲੱਗਦਾ ਜਾ ਕੇ ਤੇ ਉਹੀ ਸਮਾਂ ਸਾਨੂੰ ਜਾਦ ਆ ਗਿਆ ਤੇ ਫਿਰ ਤੁਸੀਂ ਵੀ ਇਹ ਸੁਣ ਜਿਹਨੀਆਂ ਸਾਡੀ ਹੋਣ ਰਹੀਆਂ ਉਹ ਵੀ ਸਾਰੀਆਂ ਜਾਂਦੀਆਂ ਹੋਣਗੀਆਂ ਫੇਕੀ ਹੈ ਨਾ ਤੇ ਲੋ ਹੁਣ ਤਾਂ ਫਿਰ ਜੁਨੇ ਵੀ ਰਿਵਾਜ ਹੈ ਪਰ ਇਹ ਸਾਡੇ ਸੱਭਿਆਚਾਰ ਦਾ ਇੱਕ ਹਿੱਸਾ ਹੈ ਬਹੁਤ ਵਧੀਆ ਸੱਭਿਆਚਾਰ ਸੀ ਸਾਡਾ ਬਹੁਤ ਅਮੀਰ ਸੀ ਤੇ ਇਹ ਤੁਹਾਨੂੰ ਫਿਰ ਅਸੀਂ ਯਾਦ ਕਰਾਇਆ ਤੇ ਇਹਨੂੰ ਜਰੂਰ ਗਾਇਆ ਕਰੋ ਸੁਣਿਆ ਕਰੋ ਬੀਤ ਤਨ ਨੂੰ ਤੇ ਲੋ ਆਜੋ ਹੁਣ ਫਿਰ ਆਪਾਂ ਨੁਕਤੇ ਕਰ ਜਿਵੇਂ ਕਿਸੇ ਦੇ ਸਿਰ ਤੇ ਕਰਜ਼ਾ ਜਜ ਹੋ ਗਿਆ ਹੈ ਨਾ ਜਦ ਹੋ ਜਾਂਦਾ ਤੇ ਲੈਣ ਦੇਨ ਪਹਿਲੇ ਦਿਨ ਤੋਂ ਹੀ ਆ ਕਹਿੰਦੇ ਚੱਲ ਸੂਤ ਨੇ ਵੀ ਕਰਜ਼ਾ ਲੈਣਾ ਤੇ ਪਤਾ ਕੀ ਕਿਸੇ ਕੋਲੇ ਪੰਡਤ ਕੋਲੇ ਜਾਣ ਦੀ ਲੋੜ ਨਹੀਂ ਪੱਕਾ ਪਰਤਿਆਇਆ ਹੋਇਆ ਹੈ ਤੇ ਤੁਸੀਂ ਨਾ ਸ਼ਿਵਰਾਤਰੀ ਮਹੀਨੇ ਚ ਸ਼ਿਵਰਾਤਰੀ ਹੁੰਦੀ ਹੈ ਨੇਰ ਚ ਹੈ ਨਾ ਤਾਂ ਤੁਸੀਂ ਸ਼ਾਮ ਨੂੰ ਸ਼ਿਵਲਿੰਗ ਦੇ ਕੋਲ ਜਾਓ ਪੰਜ ਬੱਤੀਆਂ ਵਾਲਾ ਦੀਵਾ ਇਖਾ ਚਮੁੱਖਾ ਹੁੰਦਾ ਹੈ ਇੱਕਪਾਈਕ ਕੋਈ ਬੱਤੀ ਲਾਉਣਿਆ ਦੋ ਮੂੰਹਾਂ ਵਾਲਾ ਵੀ ਹੁੰਦਾ ਪਰ ਪੰਜ ਬੱਤੀ ਵਾਲਾ ਘੋੜਾ ਦਾ ਦੀਵਾ ਹੁੰਦਾ ਉਹ ਤੁਸੀਂ ਜਾ ਕੇ ਤੇ ਸ਼ਿਵਲਿੰਗ ਦੇ ਸਾਹਮਣੇ ਜਿੱਥੇ ਨੂੰ ਪਾਣੀ ਜਾਂਦਾ ਉੱਥੇ ਜਗ੍ਹਾ ਤਾਂ ਹੁੰਦੀ ਹੋਈ ਆ ਉੱਥੇ ਕੋਲੇ ਆਪਣੇ ਜਗਾ ਆ ਕੇ ਰੱਖੋ ਤਾਂ ਉਸ ਦਿਨ ਜੇ ਹੋ ਸਕੇ ਨਾਲੇ ਗੁਰੂ ਮੰਤਰ ਦਾ ਜਾਪ ਕਰੋ ਜੇ ਤੁਸੀਂ ਗੁਰੂ ਮੰਤਰ ਨਹੀਂ ਲਿਆ ਹੋਇਆ ਰਿਵਾਇ ਗੁਰੂ ਵੈਗਰੂ ਕਹਿੰਦੇ ਉਹ ਕਹੋ ਆਰਾਮ ਆਰਾਮ ਕਹਿੰਦੇ ਜੋ ਵੀ ਤੁਸੀਂ ਨਾਮ ਤੁਹਾਨੂੰ ਆਉਂਦਾ ਹੈ ਉਹ ਨਾਮ ਉੱਥੇ ਬਹਿ ਕੇ ਜੂ ਜਪੋ ਸ਼ਿਵ ਸ਼ਿਵ ਕਹ ਲਓ ओम नमो शिवाय कह लो ਨਾ ਜੇ ਕੋਈ ਗੁਰੂ ਮੰਤਰ ਲਿਆ ਹੈ ਤਾਂ ਉਹ 5-4 ਮਿੰਟ ਉੱਥੇ ਬਹਿ ਕੇ ਉਹ ਗੁਰੂ ਮੰਤਰ ਜੇ ਕੋ ਤੇ ਹੋ ਸਕੇ ਤਾਂ ਉਸ ਦਿਨ ਤੁਸੀਂ ਨਮਕ ਮਿਰਚ ਨਾ ਖਾਓ ਫੇਰ ਰਾਤੀ ਵੇਲੇ ਨਾ ਤੇ ਤੁਸੀਂ ਦੁੱਧ ਨਾਲ ਵਾਲੀ ਰੋਟੀ ਖਾ ਲਓ ਹੈ ਨਾ ਸਵੇਰੇ ਸ਼ਾਮ ਤੁਸੋ ਨਹੀਂ ਕਰਨਾ ਤੇ ਹਰ ਹਾਲਤ ਪਰਮਾਤਮਾ ਤੁਹਾਡੀ ਬਾਹਰ ਕੋਈ ਟੋਟ ਕਾਵੇ ਕਿਵੇਂ ਕਰੇ ਤੇ ਤੁਹਾਡੇ ਸਿਰ ਕਰਜਾ ਤੁਹਾਡਾ ਪੁੱਤਰ ਹੋਊਗਾ ਤੇ ਤੁਸੀਂ 2-3 ਦਿਨਿ ਸਿਬਰਾਤਰੀਆਂ ਕਰੋਗੇ ਤੁਸੀਂ ਪਹਿਲੇ ਤੋਂ ਐਨੀ ਸ਼ੁਰਾਤੀ ਤੁਹਾਨੂੰ ਕੋਈ ਹਸਾ ਪਤਾ ਹੋਣਾ ਲੱਗ ਜਿਹਾ ਪਰਮਾਤਮਾ ਪਲੀ ਕਰੂ ਦੂਰ ਕਰਕੇ ਦੇਖੋ ਪਟਿਆ ਕੇ ਦੇਖੋ ਮਹਾਪੁਰਸ਼ਾਂ ਦੱਸਿਆ ਮੇਰੇ ਸਤਿਗੁਰਾਂ ਨੇ ਦੱਸਿਆ ਹੋਇਆ ਲੱਖਾਂ ਲੋਕਾਂ ਨੇ ਦੱਸਿਆ ਉਹ ਨਾਲ ਕਿਹੜੇ ਸਾਡੇ ਕੰਨਾਂ ਨੇ ਦੱਸਿਆ ਵੀ ਇਹ ਜੇ ਕਰਕੇ ਸ਼ਰਧਾ ਨਾਲ ਕਰੇ ਹੈਨਾ ਤੇ ਲੌਪਟੂਨ ਦਿਓ ਸਾਨੂੰ ਛੁੱਟੀਆਂ ਕੱਲ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ ਧੰਨਵਾਦ ਸਾਡੀ ਮਿਹਰ ਦੇ